ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ ਆਪਣੇ Facebook page ਤੇ ਜੀ। ਅੱਜ ਤੁਹਾਡੇ ਨਾਲ ਜਿਹੜੀ ਨਿਊਜ਼ ਆ, ਬੜੇ ਯਾਰ ਦੁਖੀ ਮਨ ਨਾਲ ਜਿਹੜੀ ਉਹ ਸ਼ੇਅਰ ਕਰਨੀ ਪੈ ਰਹੀ ਆ, ਪਰ ਤੁਹਾਡੇ ਨਾਲ ਜਿਹੜੀ ਉਹ ਸ਼ੇਅਰ ਕਰਨੀ ਜ਼ਰੂਰੀ ਸੀਗੀ, ਕਿਉਂਕਿ ਅਵੇਅਰਨੈਸ ਦੇ ਲਈ ਤੇ ਕੁਝ ਕੁ ਜਿਹੜੇ ਇੱਥੋਂ ਦੇ ਜਿਹੜੇ ਪਹੁੰਚੇ ਹੋਏ ਕੈਨੇਡਾ ਦੇ ਵਿੱਚ ਪਹੁੰਚੇ ਹੋਏ ਸਟੂਡੈਂਟ ਆ, ਉਹਨਾਂ ਦੇ ਨਾਲ ਉਹਨਾਂ ਦੇ ਅਵੇਅਰਨੈਸ ਦੇ ਲਈ, ਉਹਨਾਂ ਦੇ motivation ਦੇ ਲਈ ਇਹ ਗੱਲ ਕਰਨੀ ਤੁਹਾਡੇ ਨਾਲ ਜ਼ਰੂਰੀ ਸੀ। ਸੈਡ ਨਿਊਜ਼ ਇਹ ਸੀ ਕਿ ਬਾਈ ਜੀ ਵੀ ਅੱਠ ਕੁ ਮਹੀਨੇ ਪਹਿਲਾਂ ਕੁੜੀ ਇੰਦਰਬੀਰ ਕੌਰ ਪਹਿਲਾਂ ਅੱਠ ਕੁ ਮਹੀਨੇ ਆਈ ਸੀ ਤੇ ਉਹ ਹੁਣ ਸੁਸਾਈਡ ਕਰ ਗਈ ਜੀ। ਕੋਈ ਸ਼ੱਕ ਨਹੀਂ ਬਾਈ ਜੀ, ਕੈਨੇਡਾ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਪੂਰਾ ਮੰਦੀ ਦਾ ਦੌਰ ਚੱਲ ਰਿਹਾ, ਕੰਮ ਧੰਦਿਆਂ ਦੀ ਪੂਰੀ ਤਰ੍ਹਾਂ ਬਾਈ ਜੀ ਘਾਟ ਹੈਗੀ ਆ, ਕਿਉਂਕਿ ਮੈਂ ਵਾਰ-ਵਾਰ video ਦੇ ਵਿੱਚ ਵੀ ਦੱਸ ਰਿਹਾ ਹੈਗਾ। ਤੇ ਚਲੋ ਕੋਈ ਬੰਦੇ ਸੁਣ ਲੈਂਦੇ ਹੈਗੇ, ਕਈ ਨਹੀਂ ਸੁਣਦੇ ਹੈਗੇ ਹਨਾ, ਕਿਉਂਕਿ ਆਪਣਾ ਦੱਸਣਾ ਹੈਗਾ ਫਰਜ਼। ਤੇ ਚਲੋ ਬਾਈ ਜੀ, ਜੋ ਪਹੁੰਚੇ ਹੋਏ ਆ ਬਾਈ ਜੀ, ਉਹਨਾਂ ਨਾਲ ਆਪਾਂ ਅੱਜ ਗੱਲਬਾਤ ਜਿਹੜੀ ਕਰਦੇ ਆ ਇਸੇ ਵਿਸ਼ੇ ਨੂੰ ਲੈ ਕੇ। ਬਾਈ ਜੀ, ਜਦੋਂ ਤੁਸੀਂ ਕੈਨੇਡਾ ਆਉਣੇ ਆ, ਮਾਂ ਪਿਓ ਨੂੰ ਪਹਿਲਾਂ ਜਿਹੜਾ ਤੁਹਾਡਾ ਸੁਪਨਾ ਹੁੰਦਾ, ਕਿਉਂਕਿ ਤੁਸੀਂ ਪਲੱਸ ਟੂ ਦੇ ਬਾਅਦ ਪਲੱਸ ਟੂ ਦੀ ਕਲਾਸ ਦੇ ਵਿੱਚ ਹੀ ਇਹ ਕਹਿਣਾ ਸ਼ੁਰੂ ਕਰ ਦਿੰਦੇ ਆ ਵੀ ਯਾਰ ਮੈਂ ਤਾਂ ਬਾਹਰ ਜਾਣਾ, ਮੈਂ ਕੈਨੇਡਾ ਜਾਣਾ, ਮੈਂ ਅਮਰੀਕਾ ਜਾਣਾ ਜਾਂ ਆਸਟ੍ਰੇਲੀਆ ਜਾਣਾ। ਤੇ ਜਦੋਂ ਬਾਈ ਜੀ ਪਹੁੰਚ ਜਾਂਦੇ ਆ ਇੱਥੇ ਤਾਂ ਨਿਰਾਸ਼ ਨਾ ਹੋ, ਕਿਉਂਕਿ ਪਹਿਲੀ ਗੱਲ ਤਾਂ ਸੁਪਨਾ ਵੀ ਤੁਹਾਡਾ ਆਪਦਾ ਸੀ, ਬਾਅਦ ਦੇ ਵਿੱਚ ਉਹ ਸੁਪਨਾ ਜਿਹੜਾ ਮਾਂ ਪਿਓ ਦਾ ਬਣਿਆ। ਤੇ ਅੱਜ ਦੇ ਟਾਈਮ ਦੇ ਵਿੱਚ ਬਾਈ ਜੀ ਮਾਂ ਪਿਓ ਨੂੰ ਵੀ ਥੋੜ੍ਹੀ ਜਿਹੀ ਗੱਲ ਇਹ ਸਮਝਣੀ ਚਾਹੀਦੀ ਆ। ਤੇ ਜੇ ਹੁਣ ਕੈਨੇਡਾ ਦੀ ਗੱਲ ਕਰੀਏ, ਹਰ ਦੂਜਾ ਤੀਜਾ ਬੰਦਾ ਜਿਹੜਾ ਇੱਥੇ ਪਰੇਸ਼ਾਨ ਆ, ਚਾਹੇ ਉਹ ਕੰਮ ਨੂੰ ਲੈ ਕੇ, ਕਿਉਂਕਿ ਕੰਮ ਹੈ ਨਹੀਂ ਹੈਗਾ, ਕਿਉਂਕਿ ਬੰਦਾ ਬਹੁਤ ਸਾਰੀਆਂ ਉਮੀਦਾਂ ਸੋਚ ਕੇ ਆਉਂਦਾ ਹੈਗਾ ਵੀ ਯਾਰ ਕੈਨੇਡਾ ਦੇ ਵਿੱਚ ਆਪਾਂ ਜਾ ਕੇ ਕੋਠੀਆਂ ਕਾਰਾਂ ਹਨਾ ਖੜ੍ਹੀਆਂ ਕਰ ਲਾਂਗੇ। ਬਹੁਤ ਬੰਦਾ ਸੁਪਨੇ ਵੇਖਦਾ ਹਨਾ, ਕਈ ਬੰਦੇ ਫੋਟੋ ਵੇਖਦੇ ਆ, ਫੋਟੋ ਵੇਖ ਕੇ ਤੁਰੇ ਆਉਂਦੇ ਆ ਯਾਰ ਵੀ ਗੱਡੀਆਂ ਮਹਿੰਗੀਆਂ। ਕੋਈ ਸ਼ੱਕ ਨਹੀਂ ਬਾਈ ਜੀ, ਤੁਸੀਂ ਆਪਦੇ ਮਾਂ ਪਿਓ ਦੇ ਸਿਰ 'ਤੇ ਹਨਾ ਐਸ਼ ਕੀਤੀ ਹੁੰਦੀ ਆ india ਦੇ ਵਿੱਚ, ਪਰ ਇੱਥੇ ਆ ਕੇ ਜਿਹੜਾ ਤੁਹਾਨੂੰ ਉਹ ਦੁੱਖ ਦੇਖਣੇ ਪੈਂਦੇ ਆ। ਪਰ ਬਾਈ ਜੀ ਦਿਲ ਨਾ ਡੋਲੋ, ਦਿਲ ਨਾ ਛੱਡੋ ਹਨਾ, ਕਿਉਂਕਿ ਆਉਣ ਦਾ ਵੀ ਫੈਸਲਾ ਤੁਹਾਡਾ ਹੀ, ਪਰ ਜੇ ਹੁਣ ਆ ਗਏ ਆ ਤਾਂ ਬਾਈ ਜੀ ਦੁਨੀਆਂਦਾਰੀ ਨੂੰ ਕੁਛ ਕਰਕੇ ਦਿਖਾਓ। ਚਲੋ ਠੀਕ ਆ, ਥੋੜ੍ਹਾ ਟਾਈਮ ਪੈ ਰਿਹਾ ਕੰਮ ਦਾ ਹਨਾ, ਪਰ ਜ਼ਿੰਦਗੀ ਦੇ ਵਿੱਚੋਂ ਸੁਸਾਈਡ ਕਰਨਾ ਵੀ ਕੋਈ ਇਹਦਾ ਹੱਲ ਨਹੀਂ ਹੈਗਾ ਹਨਾ। ਪਰ ਮੈਂ ਤਾਂ ਇਹ ਕਹੂੰਗਾ ਵੀ ਬਾਈ ਸੁਸਾਈਡ ਕਾਹਨੂੰ ਕਰਨਾ ਹੈਗਾ, ਕਿਉਂਕਿ ਪੱਚੀ ਤੀਹ ਲੱਖ ਰੁਪਈਆ ਜਿਹੜਾ ਲਾ ਕੇ ਤੁਹਾਡੇ ਘਰਦਿਆਂ ਨੇ ਤੁਹਾਨੂੰ ਤੋਰਿਆ, ਪਰ ਯਾਰ ਤੁਸੀਂ ਆਪਦੇ ਬਾਰੇ ਨਹੀਂ ਸੋਚਣਾ ਤਾਂ ਕਮ ਸੇ ਕਮ ਆਪਦੇ ਮਾਂ ਪਿਓ ਬਾਰੇ ਜ਼ਰੂਰ ਸੋਚੋ, ਕਿਉਂਕਿ ਇਹ ਇਹ ਹਾਲਾਤ ਬਣ ਜਾਣੇ ਜੇ ਤੁਸੀਂ ਇੱਥੇ ਸੁਸਾਈਡ ਕਰਦੇ ਆ। ਇੱਕ ਨੋਰਮਲ ਜਿਹੀ ਗੱਲ ਹੈਗੀ ਆ ਵੀ ਮਾਂ ਪਿਓ ਤੁਹਾਨੂੰ ਇੱਥੇ ਇੱਥੇ ਤਾਂ ਦੁਬਾਰਾ ਛੱਡੂਗਾ ਨਹੀਂ ਹਨਾ, ਕਿਉਂਕਿ ਤੁਹਾਡੀ ਲਾਸ਼ ਆ ਜਿਹੜੀ ਉਹ india ਤਾਂ ਜਾਣੀ ਜਾਣੀ ਆ। ਪਰ ਲਾਸ਼ india ਜਾਣ 'ਤੇ ਵੀ ਬਈ ਨਾ ਬਾਹਲਾ ਤਾਂ ਪੱਚੀ ਤੀਹ ਹਜ਼ਾਰ ਡਾਲਰ ਆ ਜਿਹੜਾ ਉਹ ਚਾਲੀ ਚਾਲੀ ਹਜ਼ਾਰ ਡਾਲਰ ਤੁਹਾਨੂੰ ਵੀ ਬਈ ਜਿਹੜੇ ਕੈਨੇਡਾ ਬੈਠੇ ਉਹਨਾਂ ਨੂੰ ਤਕਰੀਬਨ ਪਤਾ ਹੈਗਾ ਚਾਲੀ ਚਾਲੀ ਹਜ਼ਾਰ ਡਾਲਰ ਆ ਜਿਹੜਾ ਉਹ ਲਾਸ਼ ਮੰਗਾਉਣ 'ਤੇ ਵੀ ਲੱਗ ਜਾਂਦਾ। ਤੇ ਗੱਲ ਇਹ ਆ ਬਾਈ, ਤੁਸੀਂ ਆਪਦੇ ਬਾਰੇ ਨਹੀਂ ਸੋਚਣਾ ਬਾਈ, ਮਾਂ ਪਿਓ ਬਾਰੇ ਜ਼ਰੂਰ ਸੋਚੋ।
ਕਿਉਂਕਿ ਮਾਂ ਪਿਓ ਦੀਆਂ ਵੀ ਤੁਹਾਡੇ ਦੇ ਵਿੱਚ ਉਮੀਦਾਂ ਹੁੰਦੀਆਂ। ਜੇ ਤੁਹਾਨੂੰ ਲੱਗਦਾ ਯਾਰ ਵੀ ਅਸੀਂ india ਦੇ ਵਿੱਚ ਕੁਛ ਕਰ ਸਕਦੇ ਹਾਂ, ਹਨਾ, ਚਲੋ ਤੁਸੀਂ ਆਪਦੀ ਫੀਸ ਮੁੜਾਓ, ਹਨਾ, ਅੱਠ ਮਹੀਨੇ ਜੋ ਵੀ ਹੈਗੇ ਆ, ਹਨਾ, ਛੋ ਦੋ ਚਾਰ ਮਹੀਨੇ ਲਾਓ, ਦੇਖੋ, ਤੇ ਤੁਸੀਂ ਆਪਦੀ ਫੀਸ ਮੁੜਾ ਲਓ ਤੇ ਵਾਪਸ ਚੱਲ ਜਾਓ। ਵੀ ਚਲੋ ਜੋ ਜ਼ਿੰਦਗੀ ਦੇ ਵਿੱਚ ਕਹਿੰਦੇ ਹੁੰਦੇ ਆ ਵੀ ਘਾਟੇ ਵਾਧੇ ਨਾਲ ਨਹੀਂ ਜਾਣੇ ਹੈਗੇ, ਚਲੋ ਮਸਾਂ ਇੱਕ ਕਹਿੰਦੇ ਹੁੰਦੇ ਲਾਈਫ ਮਿਲੀ ਹੁੰਦੀ ਆਪਾਂ ਨੂੰ, ਮਨੁੱਖੀ ਜ਼ਿੰਦਗੀ ਹੋਣੀ, ਤੇ ਪਰ ਆਪਾਂ ਕਹਿੰਦੇ ਹੁੰਦੇ ਵੀ ਵੀਹ ਬਾਈ ਸਾਲ ਦੀ ਉਮਰ ਦੇ ਵਿੱਚ ਉਹਨੂੰ ਆਪਾਂ ਖਤਮ ਕਰੀ ਜਾਂਦੇ ਹਾਂ, ਹਨਾ। ਤੇ ਦੁੱਖ ਸੁੱਖ ਬੰਦੇ ਦੇ ਵਿੱਚ ਬਾਈ ਜੀ ਆਉਂਦੇ ਰਹਿੰਦੇ ਜ਼ਿੰਦਗੀ ਦੇ ਵਿੱਚ। ਮੈਨੂੰ ਐਂ ਲੱਗਦਾ ਵੀ ਮੇਰੇ ਤੋਂ ਵੱਡੀ motivation ਤਾਂ ਕਿਸੇ ਨੂੰ ਹੋ ਨਹੀਂ ਸਕਦੀ, ਹਨਾ। ਤੇ ਕਿਉਂਕਿ india ਦੇ ਵਿੱਚ ਵੀ ਬੜੇ ਬਾਈ ਜੀ ਮੁਸ਼ਕਲਾਂ ਦੇ ਵਿੱਚੋਂ ਲੰਘ ਕੇ ਆਪਾਂ ਇੱਥੇ ਪਹੁੰਚੇ ਹਾਂ, ਤੇ ਬੜੇ ਮਤਲਬ ਕਿ ਜ਼ਿੰਦਗੀ ਦੇ ਵਿੱਚ ਕਿਉਂਕਿ ਦੋ ਸਾਲ ਹੋ ਗਏ ਮਾੜੇ ਚੰਗੇ ਦਿਨ ਦੇਖਣੇ ਪੈਂਦੇ ਆ। ਤੇ ਚਲੋ ਆਏਂ ਆ ਬਾਈ ਜੀ, ਮਾੜੇ ਚੰਗੇ ਦਿਨ ਚੱਲਦੇ ਰਹਿੰਦੇ ਆ। ਸਮਾਂ ਜੇ ਅੱਜ ਤੁਹਾਡੇ ਤੇ ਮਾੜਾ ਹੈਗਾ ਤੇ ਮਾੜਾ ਵੀ ਨਹੀਂ ਰਹਿਣਾ, ਤੇ ਥੋੜ੍ਹੇ ਟਾਈਮ ਨੂੰ ਬਾਈ ਜੀ ਸਮਾਂ ਬਦਲਿਆ ਵੀ ਜਾਣਾ। ਪਰ ਜੇ ਤੁਹਾਨੂੰ ਲੱਗਦਾ ਬਾਈ ਜੀ ਵੀ ਨਹੀਂ ਸੈੱਟ ਆ ਰਿਹਾ ਤਾਂ ਆਪਦੀ ਲਾਈਫ ਦਾ ਬਾਈ ਜੀ ਗਿਵ ਅਪ ਨਾ ਕਰੋ, ਤੁਸੀਂ ਵਾਪਸ ਮੁੜ ਜਾਓ। ਮਾਂ ਪਿਓ ਤੁਹਾਡਾ ਇੰਤਜ਼ਾਰ ਕਰਦੇ ਆ, ਪਰ ਮਾਂ ਪਿਓ ਨੂੰ ਆਪਦੀ ਜਿਹੜੀ ਸਿਚੁਏਸ਼ਨ ਆ ਉਹ ਕਲੀਅਰ ਜ਼ਰੂਰ ਕਰ ਦਿਓ, ਹਨਾ। ਐਵੇਂ ਇੱਥੇ ਦੁਖੀ ਹੋਣ ਦਾ ਫਾਇਦਾ ਨਹੀਂ। ਤੁਸੀਂ ਸੁਸਾਈਡ ਬਾਰੇ ਕਰਨ ਬਾਰੇ ਸੋਚੀ ਜਾਂਦੇ ਹਨਾ, ਮਾਂ ਪਿਓ ਖੁਸ਼ੀਆਂ ਮਨਾਈ ਜਾਂਦਾ ਤੁਹਾਡਾ india ਬੈਠਾ ਵੀ ਸਾਡਾ ਧੀ ਸਾਡਾ ਪੁੱਤ ਹਨਾ canada ਗਿਆ ਹੋਇਆ, ਹਨਾ। ਤੇ ਪਰ ਉਹ ਨਹੀਂ ਜਾਣਦੇ ਵੀ ਯਾਰ ਤੁਸੀਂ canada ਦੇ ਵਿੱਚ ਕੀ ਸੋਚ ਰਹੇ ਆ, ਹਨਾ, ਤੁਸੀਂ ਆਪਦੀ ਜ਼ਿੰਦਗੀ ਖਤਮ ਕਰਨ ਬਾਰੇ ਸੋਚੀ ਜਾਂਦੇ ਆ। ਸੋ ਬਾਈ ਜੀ ਆਪਦੇ ਬਾਰੇ ਨਹੀਂ ਸੋਚਣਾ ਤਾਂ ਮਾਂ ਪਿਓ ਬਾਰੇ ਜ਼ਰੂਰ ਸੋਚੋ, ਕਿਉਂਕਿ ਪੈਸਾ ਮਾਂ ਪਿਓ ਦੇ ਲਈ ਜ਼ਰੂਰੀ ਨਹੀਂ ਹੁੰਦਾ। ਸਾਰਿਆਂ ਨਾਲੋਂ ਜਿਹੜੀ ਵੱਧ ਜਾਇਦਾਦ ਜਿਹੜੀ ਹੁੰਦੀ ਹੈ, ਵੱਡੀ ਜਾਇਦਾਦ ਹੁੰਦੀ ਉਹ ਧੀਆਂ ਪੁੱਤ ਹੀ ਹੁੰਦੇ ਆ। ਪਰ ਜੇ ਤੁਸੀਂ ਇੱਦਾਂ ਆਪਦੀ ਜ਼ਿੰਦਗੀ ਇੱਥੇ ਆ ਕੇ ਖਤਮ ਕਰੀ ਜਾਓਗੇ ਤਾਂ ਮੈਨੂੰ ਲੱਗਦਾ ਯਾਰ ਮਾਂ ਪਿਓ ਨੂੰ ਇਹ ਤਾਂ ਸਮਝ ਲਓ ਜਿਉਂਦੇ ਮਰਨ ਵਾਲੀ ਜ਼ਿੰਦਗੀ ਜਿਹੜੀ ਗੱਲ ਬਣ ਜਾਣੀ ਆ। ਤੇ ਮੈਨੂੰ ਲੱਗਦਾ ਵੀ ਇਹ ਤੋਂ ਬਾਅਦ ਤਾਂ ਦਿਨ ਕੱਟੀਆਂ ਹੀ ਹੁੰਦੀਆਂ ਦਿਨ, ਤੇ ਹੱਸਣਾ ਹੁੱਸਣਾ ਮਾਂ ਪਿਓ ਭੁੱਲ ਜਾਂਦੇ ਆ। ਤੋ ਸੋ ਬਾਈ ਜੀ ਦੁਖੀ ਹੋ ਵਾਪਸ ਹੋ ਜਾਓ, ਪਰ ਯਾਰ ਆਪਦੀ ਜ਼ਿੰਦਗੀ ਨੂੰ ਗਿਵ ਅਪ ਨਾ ਕਰੋ, ਹਨਾ। ਤੇ ਜ਼ਿੰਦਗੀ ਮਾਣੋ ਬਾਈ, ਮਖਾਂ ਮਸਾਂ ਮਨੁੱਖੀ ਜ਼ਿੰਦਗੀ ਮਿਲੀ ਆ। ਜੇ ਤੁਸੀਂ ਇਹਨੂੰ ਨਹੀਂ ਜਿਉਣਾ ਚਾਹੁੰਦੇ ਤਾਂ ਯਾਰ ਬੜੇ ਦੁੱਖ ਦੀ ਗੱਲ ਹੈਗੀ ਆ, ਹਨਾ। ਸੋ ਇਹ video ਬਾਈ ਜੀ ਤੁਹਾਡੇ ਨਾਲ motivation ਦੇ ਲਈ ਸ਼ੇਅਰ ਕਰਨੀ ਸੀ। ਇਹ ਗੱਲ ਆ ਜਿਹੜੀ, ਹਨਾ, ਸੁਸਾਈਡ ਨਾ ਕਰੋ, ਦੁੱਖ ਸੁੱਖ ਆਉਂਦੇ ਰਹਿਣੇ ਆ। ਬਾਕੀ ਹਜੇ ਤਾਂ ਕਹਿੰਦੇ ਹੁੰਦੇ ਵੀ ਅਠਾਰਾਂ ਸਾਲ ਦੀ ਉਮਰ ਤੋਂ ਬਾਅਦ ਲਾਈਫ ਦੀ ਸ਼ੁਰੂਆਤ ਹੋਈ ਆ, ਤੇ ਬਹੁਤ ਕੁਛ ਅੱਗੇ ਚੱਲਣਾ, ਚੰਗੀਆਂ ਗੱਲਾਂ ਵੀ ਹੋਣੀਆਂ, ਮਾੜੀਆਂ ਵੀ ਹੋਣੀਆਂ। ਸੋ ਮਾੜੀਆਂ ਨੂੰ ਦੇਖ ਕੇ ਯਾਰ ਆਪਣਾ ਦਿਲ ਨਾ ਛੱਡੋ। ਬਹੁਤ ਬਹੁਤ ਧੰਨਵਾਦ ਜੀ।